ਉਹ ਬੱਬੂ ਕੀਆਂ ਵੱਟਾਂ ਤੇ ਦੱਬ ਕੇ ਆਉਣੀ ਹੁੰਦੀ ਆ।
ਕੱਲ ਵੀ ਲੁਕੋ ਆਉਂਦੀ ਆ ਬਈ ਇਹ ਆਪਦੀ ਰੋਟੀ, ਉੱਥੇ ਲੁਕੋਊਗੀ ਦੇਖੀ, ਬਾਅਦ ਚ ਖਾਊਗੀ ਓਏ। ਫਿਰ ਚੀਨੇ ਨਾਲ ਆ ਗਏ ਸੀ ਮਿੱਤਰੋ, ਇਹ ਚ ਆਹ ਵਾਹਣ ਚ ਸਿੱਟਣਾ ਰੇ ਗਰਦ ਉਠਾ ਦਿਆਂਗੇ ਗਰਦ। ਕਿਆ ਬਾਤ ਆ ਚੀਨੇ ਯਾਰ, ਪਤਾ ਲੱਗਦਾ ਕਿਸਾਨੀ ਦਾ ਵੀ ਵਾਹਣ ਦਿੰਦਾ ਬੰਦਾ, ਪਤਾ ਲੱਗਦਾ ਵੀ ਕੰਮ ਕਰਿਆ ਹੋਇਆ ਬੰਦੇ ਦਾ। ਮਿੱਤਰੋ ਬੋਰੀਆਂ ਵੀ ਚੋਤੀਆਂ, ਝੋਲੇ ਵੀ ਧੋਤੇ, ਮੋਟਰ ਦਾ ਲਾਹਾ ਲੈ ਲਿਆ। ਹੈ ਨਹੀਂਗਾ ਮਿੱਤਰੋ, ਵਧਾਈਆਂ ਹੋ ਗਈਆਂ ਆਪਾਂ ਨੂੰ। Welcome to my vlog, ਤੁਹਾਡਾ ਸਵਾਗਤ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ 335ਵਾਂ ਦਿਨ ਮਿੱਤਰੋ। ਆਪਣੀ ਕੱਟੀ ਦੀ ਸਵਾਟਰ ਕਰਤਾ ਠੀਕ ਇਹਦਾ। ਹਾਂ ਤੂੰ ਮੈਂਗੋ ਲੋਟਾ ਹੈ। ਹਾਂ ਬਈ ਸਵੇਰੇ ਸਵੇਰੇ।
ਤੂੰ ਭੋਲੂ ਕੁੱਤੀ ਰੱਖਦਾ ਓਏ, ਬਾਈ ਨਸਲ ਦੀ ਕੁੱਤੀ ਆ।
ਹਾਂਜੀ
ਰੱਖਾਂਗੇ
ਹੈਂ,
ਕਤੂਰਾ ਰੱਖਾਂਗੇ ਇੱਕ, ਦੇਖਦੇ ਹਾਂ ਉਹਨਾਂ ਚਿਰ
ਕਤੂਰਾ, ਕਤੂਰਾ ਕਾਲਾ।
ਬਹੁਤ ਸੋਹਣੀ ਕੁੱਤੀ ਆ, ਬਣਨ ਵਾਲੀ ਆ।
ਤੂੰ ਰੱਖ ਲੈ ਕੁੱਤੀ ਤਾਂ ਅਸੀਂ ਤਾਂ
ਮੂਹਰੇ।
ਹੈਂ,
ਕਤੂਰੇ ਬਹੁਤ ਮਹਿੰਗੇ ਵਿਕਣਗੇ ਹੁਣ ਹੁਣ ਤੇ।
ਅਸੀਂ ਤਾਂ ਕਤੂਰਾ ਰੱਖਾਂਗੇ, ਤੂੰ ਰੱਖ ਲੈ ਕੁੱਤੀ।
ਤੂੰ ਐਂ ਦੇਖੇਗਾ, ਤੂੰ ਐਂ ਦੇਖ, ਐਂ ਭਾਲਿਆ ਕਰਨਗੇ, ਐਂ ਫੋਨ ਕਰਿਆ ਕਰਨਗੇ, ਮੈਨੂੰ ਕਤੂਰਾ ਦੇ ਦੇ।
ਸਹੀ ਗੱਲ ਹੈ, ਦੇਖਦੇ ਹਾਂ, ਸਾਡੀ ਸਲਾਹ ਜੀ ਤੇ ਚੱਲਦੀ ਆ ਜੀ।
ਅੱਛਾ,
ਤੇ ਹਾਂ
ਰੈਂਬੋ ਸਭੀ ਨੂੰ ਦੇਵਾਂਗੇ।
ਹੈਂ,
ਰੈਂਬੋ ਸਭੀ ਨੂੰ ਦੇ ਦਾਂਗੇ ਕਹਿੰਦਾ।
ਚੱਕ।
ਉਹ ਮੰਗਦਾ ਸੀ
ਆਏ ਆ ਬਈ ਕਹਾਣੀ।
ਤੇ ਦਿੱਲੀ ਆਏ ਫਾਰਮੀ ਚ ਪੱਕਾ ਪਾ
ਚਲੋ ਵੀ ਮਿੱਤਰੋ ਫੇਰ ਚੱਲੇ ਹਾਂ ਅਸੀਂ ਕਤੂਰੀ ਦੇ ਕਤੂਰਿਆਂ ਨੂੰ ਦੁੱਧ ਰੋਟੀ ਪਾਉਣ। ਇਹ ਵੀ ਸਾਡਾ ਇੱਕ ਕੰਮ ਬਣ ਗਿਆ ਹੁਣ ਡੇਲੀ ਦਾ ਰੂਟੀਨ। ਮੱਝਾਂ ਬੰਨ ਦਿੱਤੀਆਂ ਗਈਆਂ ਨੇ ਇੱਧਰ।
ਫਾਰਮੀ ਚ ਪੱਕਾ ਪਾ।
ਆ ਗਈ ਬਈ, ਆ ਗਈ। ਦੁੱਧ ਬਣੀ ਹੋਈ ਹੋਊਗੀ। ਅੱਖ ਤੇ ਤੂੜੀ ਲਈ ਬੈਠੇ। ਪੀ ਲੈ, ਪੀ ਲੈ ਦੁੱਧ ਪੂਰੂ।
ਮੇਰੇ ਮੰਗਰ ਮੰਗਰ ਆਈ ਹੈ।
ਲੈ ਚੱਲ ਉਹ ਖਾ ਲਾ, ਕੁਛ ਨਹੀਂ ਕਹਿੰਦੀ ਹੋਏ ਤਾਂ ਲਿਹਾਜ਼ ਪੈ ਗਈ। ਲਾ ਲਓ ਪੂਰੂ। ਇਹ ਦੇਸੀ ਹੁੰਦੇ। ਕਿੱਧਰ ਲੈ ਗਈ ਰੋਟੀ? ਦੱਬ ਕੇ ਆਉਂਦੀ ਹੈ ਕਿਤੇ।
ਉਹ ਬੱਬੂ ਕੀਆਂ ਵੱਟਾਂ ਤੇ ਦੱਬ ਕੇ ਆਉਣੀ ਹੁੰਦੀ ਆ।
ਕੱਲ ਵੀ ਲੁਕੋ ਆਉਂਦੀ ਆ ਬਈ ਇਹ ਆਪਦੀ ਰੋਟੀ, ਉੱਥੇ ਲੁਕੋਊਗੀ ਦੇਖੀ, ਬਾਅਦ ਚ ਖਾਊਗੀ ਓਏ। ਬੜੀ ਹੁਸ਼ਿਆਰ,
ਉਹ ਵਾਗੀ
ਮਿੱਟੀ 'ਚ ਦੱਬੂਗੀ ਕਿਤੇ।
ਰੋਜ਼ ਬਲੌਗ।
ਦੱਬਣ ਲੱਗੀ ਬਾਈ ਰੋਟੀ, ਦੇਖੋ ਕਤੂਰੀ ਸਾਡੀ ਹੈ।
ਅੱਗੇ ਵੀ ਐਂ ਕਰਦੇ ਹੁੰਦੇ ਕੁੱਤੇ
ਉਹ ਦੇਖੋ ਦੱਬਦੀ, ਉਹ ਬੜੀ ਹੁਸ਼ਿਆਰ ਆ।
ਉੱਥੇ ਬਾਅਦ ਚ ਕੱਢ ਲੂਗੀ ਦੂਰ ਦੂਰ ਕਰਿਆ।
ਲਾਤੀ ਨਿਸ਼ਾਨੀ ਵੀ ਇੱਥੇ ਹੈ।
ਦੇਖੀ ਮੂੰਹ ਨਾਲ ਉਹ ਲੁਕਾਉਂਦੀ ਹੈ। ਦੇਖੋ ਜੀ ਕਿੰਨੀ ਖਤਰਨਾਕ ਕੁੱਤੀ ਹੈ। ਰੋਟੀ ਫਿਰ ਬਚ ਗਈ ਸੀ ਨਾ, ਤਾਂ ਕਰਕੇ ਲੁਕੋ ਰਹੀ ਹੈ। ਤੁਹਾਨੂੰ ਦਿਖਾਵਾਂਗੇ ਵੀ। ਆ ਗਈ, ਲੁਕੋਇਆ ਜੀ ਰੋਟੀ। ਉਰੇ ਆ, ਉਰੇ ਆ ਕੇ ਦੱਸ ਕਿੱਥੇ ਲੁਕੋਇਆ ਜੀ? ਅਸੀਂ ਦੇਖੀ ਜਾਂਦੇ ਸੀ, ਸਾਨੂੰ ਪਤਾ ਤਾਂ ਹੀ ਲੁਕੋਈ ਹੈ ਨਾ। ਉਰੇ ਆ, ਆ ਜਾ ਲਾਲੂ।
ਲਾਲੂ।
ਕਰਮਨ ਹੈ ਲਾਲੂ, ਇਹੀ ਤੈਨੂੰ ਦੁੱਧ ਪਾ ਕੇ ਆਇਆ।
ਲਾਲੂ।
ਫੇਰ ਆ ਗਏ ਸੀ ਚੀਨਾ ਜੀ ਆਪਾਂ ਨੂੰ ਲੈਣ। ਚਲੋ ਜੀ। ਫਿਰ ਚੀਨੇ ਨਾਲ ਆ ਗਏ ਸੀ ਮਿੱਤਰੋ।
ਹਾਂਜੀ।
ਇਹ ਚ ਆਹ ਵਾਹਣ ਚ ਸਿੱਟਣਾ ਰੇ, ਗਰਦ ਉਠਾ ਦਿਆਂਗੇ ਗਰਦ। ਚੀਨਾ ਗੁੱਸੇ ਸੀ ਨਾ, ਚੀਨਾ ਕਹਿੰਦਾ ਮੇਰੇ ਨਾਲ ਕਹਿੰਦਾ ਮੇਰੇ ਨਾਲ ਸੱਟਿਆ ਹੁੰਦਾ ਨਹੀਂ ਕਹਿੰਦਾ।
ਤੇ ਹੋਰ ਹੁਣ
ਮੈਂ ਕਿਹਾ ਮੈਂ ਆਪ ਕਿਹਾ ਤੈਨੂੰ ਯਾਰ, ਤੂੰ ਤਾਂ ਆਪ ਤੋਂ ਕਹਿੰਦਾ ਵੀ ਨਹੀਂ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਤੂੰ ਜਾਗਦਾ ਕਿਉਂ ਹੁੰਦਾ ਆ, ਉੜ ਕੇ ਜੀ ਨਾ ਕਹਿ ਦਿਆ ਕਰ ਵੀ ਹਾਂ ਭਾਈ ਐਂ ਕਿਵੇਂ ਚੱਲੂ ਕੰਮ ਪ੍ਰੀਤ।
ਮੈਂ ਇਕੱਲਾ ਹੀ ਚੱਕ ਦਿੰਦਾ ਖਾੜਾ ਤਾਂ। ਉਦੋਂ ਯਾਰ ਰੋਕੀ ਜਾਂਦਾ ਮੈਂ।
ਬਸ ਵੀਰੇ ਵਿੱਚ ਹੀ ਮਾਰਾਂਗੇ ਜਿਹੜਾ ਬਚਿਆ ਪਿਆ, ਡਾਈਅਰ ਲਾ ਕੇ ਛੱਟਾਂਗੇ ਮਿੱਤਰੋ ਯੂਰੀਏ ਚ। ਫਿਰ ਚੀਨਾ ਕਹਿੰਦਾ ਕੰਮ ਕਹਿੰਦਾ ਜੀ ਕਣਕ ਐ ਜਾਵੇ ਅੜਾਂਦੀ।
ਆਂਦੀ ਜਾਵੇ ਡੰਦ।
ਮੈਂ ਕਿਹਾ ਕਣਕ ਤਾਂ ਦੱਸੂਗੀ ਫਿਰ ਜਦੋਂ 1350 ਵਾਲੀ ਬੋਰੀ ਪੈ ਗਈ ਵਿੱਚ,
1300 ਵਾਲੀ ਪੈ ਗਈ।
ਦੱਸੂਗੀ ਫਿਰ। ਚੱਕੋ ਮਿੱਤਰੋ, ਰਲਾ ਦਿੱਤਾ ਗਿਆ। ਕਿਆ ਬਾਤ ਆ ਚੀਨੇ ਯਾਰ, ਪਤਾ ਲੱਗਦਾ ਕਿਸਾਨੀ ਦਾ ਵੀ ਵਾੜ ਦਿੰਦਾ ਬੰਦਾ, ਪਤਾ ਲੱਗਦਾ ਵੀ ਕੰਮ ਕਰਿਆ ਹੋਇਆ ਬੰਦੇ ਦਾ। ਹੈਂ
ਬਸ
ਮੇਰੇ ਵਰਗਾ ਤਾਂ ਯਾਰ ਲਾਉਣ ਨੂੰ ਵੀ ਦੇਖੀ ਜਾਂਦਾ ਵੀ ਕਿਵੇਂ ਚਿਰ ਲਾਈਏ।
ਰਲ ਗਿਆ।
ਰਲ ਗਿਆ ਬਸ, ਰਲ ਨੂੰ ਕੀ ਆ, ਡਲੀਆਂ ਜਿਹੀਆਂ ਬਸ। ਇਹ ਤਾਂ ਉਹ ਵਿੱਚ ਨੂੰ ਐਤਕੀ ਜੰਮਿਆ ਮੇਰੇ ਆੜੀ ਕਹਿੰਦਾ ਸਾਨੂੰ ਜੰਮਿਆ ਮਿਲ ਗਿਆ ਯੂਰੀਆ, ਜੰਮਿਆ ਹੀ ਚੱਕਣਾ ਪਿਆ, ਬਾਹਲਾ ਮੱਥਾ ਵੱਜਦਾ ਕਹਿੰਦਾ ਪਹਿਲਾਂ ਲਾਉਣਾ ਪੈਂਦਾ ਕੰਮ ਸਾਰਾ।
ਹੋਰ ਭੰਨਣਾ ਬਹੁਤ ਔਖਾ ਇਹ।
ਕਹਿੰਦਾ ਇੱਥੋਂ ਹੀ ਲੈ ਕੇ ਗਏ ਨੇ ਆਪਣੇ ਧਨੌਲੇ, ਕਹਿੰਦਾ ਯਾਰ ਜੰਮਿਆ ਮਿਲ ਗਿਆ। ਮੈਂ ਕਿਹਾ ਚੱਲ ਬਾਈ ਇੰਨਾ ਕੁ ਤਾਂ ਫਿਰ ਕਰਨਾ ਹੀ ਪੈਂਦਾ, ਕਿਉਂ ਵੀ।
ਕਰਨਾ ਹੀ ਪੈਂਦਾ। ਸਹੀ ਗੱਲ ਹੈ।
ਚੱਕੋ ਬੋਰੀ, ਲਿਆਓ ਝੋਲੇ ਫਿਰ। ਹਾਂ ਆ ਬਾਈ, ਇਹ ਆ ਸਾਡੀ ਜੱਟ ਲਾਈਫ ਮਿੱਤਰੋ, ਜਿਵੇਂ ਅਸੀਂ ਤੁਹਾਨੂੰ ਕਹਿੰਦੇ ਆ ਸਾਰੇ ਕੰਮ ਹੀ ਕਰਦੇ ਆ ਅਸੀਂ। ਲੱਗੇ ਸੀ ਸੱਟਣ ਫਿਰ ਮਿੱਤਰੋ। ਹਾਂ ਇਹ ਦੋ ਦੋ ਕੰਮ ਕਰਨੇ ਔਖੇ ਹੋਏ ਨੇ ਨਾ, ਨਾ ਵੀਡੀਓ ਬਣਾਉਣੀ ਪੈਂਦੀ ਆ ਮੈਨੂੰ, ਦੋ ਕੰਮ ਕਰਨੇ ਪੈਂਦੇ ਨੇ ਨਾ ਬਲੌਗ ਆ। ਨਾ ਬਲੌਗਾਂ ਦੀ ਆਦਤ ਬੜੀ ਪਈ ਆ ਯਾਰ ਚੀਨੇ, ਹੈਂ ਟਾਈਮ ਪਾਸ ਹੋ ਜਾਂਦਾ ਫਿਰ, ਮੈਨੂੰ ਸਰਦਰਦੀ ਜੀ ਨਹੀਂ ਰਹਿੰਦੀ ਕੋਈ, ਕੰਮ ਜੇ ਲੱਗਿਆ ਮੈਂ ਆਪਦੀ ਠੀਕ ਹੈ ਚੱਲੀ ਜਾਂਦਾ ਕੰਮ ਵੀ, ਜੀ ਜਾ ਲੱਗਿਆ ਰਹਿੰਦਾ। ਐਂ ਜੇ ਹੁੰਦਾ ਵੀ ਕੋਈ ਕੰਮ ਜਿਹਾ ਕਰਦੇ ਆ।
ਕੋਈ ਨਾ ਕੋਈ ਨਾ, ਇਹਦਾ ਵੀ ਹਰਾਂਗੇ ਹੱਲ। ਬਾਥੂ ਦਾ ਤਾਂ ਹੋ ਜਾਣਾ, ਗੁੱਲੀ ਡੰਡੇ ਦਾ ਔਖਾ ਹੋ ਜਾਣਾ ਹੈ। ਗੁੱਲੀ ਡੰਡਾ ਹੋਇਆ ਪਿਆ। ਕੋਈ ਮਿੱਤਰੋ, ਰੇਹ ਦਾ ਨਿਮੇੜਤਾ ਜੀ ਫਿਰ। ਆ ਥੋੜਾ ਜਿਹਾ ਬਚ ਗਿਆ, ਆਲੇ ਦੁਆਲੇ ਜਿਹੇ ਦੇ ਦੇਤਾ ਯਾਰ ਮੰਗੀ ਜੀ ਚਾਚੀ ਨੇ। ਚੱਕੋ ਬਈ, ਹੁਣ ਦੇਖਦੇ ਹਾਂ ਕੀ ਬਣਦਾ। ਸਿਆਲਾਂ ਦੇ ਦਿਨ ਊਂ ਆਹ ਦਿਨ ਜੇ ਰੁੱਤ ਲੋਟ ਆ ਯਾਰ, ਨਾ ਤਾਂ ਪਸੀਨਾ ਜਾਂਦਾ ਵਾਲਾ ਹੂੰ ਵੀ।
ਬਾਹਲੇ ਘੈਂਟ ਦੇਣੇ ਯਾਰ। ਕੰਮ ਕਰਦਾ ਵੀ ਨੀ ਯਾਰ, ਆਉਂਦਾ ਨਾ ਗਰਮੀ ਆਵੇ ਯਾਰ।
ਹਾਂ, ਨਾ ਤਾਂ ਗਰਮੀ ਨਾ ਮਾੜੀ ਮਿੱਠੀ ਮਿੱਠੀ ਧੁੱਪ ਜੀ ਲੱਗੀ ਜਾਂਦੀ ਹੈ ਨਾ, ਬੰਦਾ ਕੰਮ ਕਰੀ ਜਾਂਦਾ। ਮਿੱਤਰੋ, ਆਏ ਆ ਕਹਾਣੀ। ਪੰਜਾਬ ਵਰਗਾ ਮੌਸਮ ਨਹੀਂ ਹੈਗਾ ਕਿਤੇ। ਬਾਕੀ ਬਾਹਰਲੇ ਸਾਡੇ ਬਲੌਗ ਦੇਖਦੇ ਨੇ, ਉਹਨਾਂ ਨੂੰ ਪਤਾ ਹੀ ਹੋਊ, ਮਿਸ ਕਰਦੇ ਹੋਣਗੇ ਉਹ।
ਐਂ ਦੱਸੋ ਕਮੈਂਟ ਕਰਕੇ ਯਾਰ।
ਹਾਂ ਵੀ ਕਿਵੇਂ ਆ ਗੱਲਬਾਤ।
ਪਰ ਆਹ ਗੱਲਬਾਤ ਐਂਡ ਆ।
ਪੰਜਾਬ ਦਾ ਪੰਜਾਬ ਹੀ ਆ ਫਿਰ ਮਿੱਤਰੋ, ਤਾਂਹੀਓ ਨਹੀਂ ਅਸੀਂ ਬਾਹਰ ਬੂਰ ਦਾ ਦੇਖਦੇ। ਨਹੀਂ ਸਾਡੀ ਸਲਾਹ ਜੀ ਤਾਂ ਹੈਗੀ ਸੀ ਪਹਿਲਾਂ, ਜਿਵੇਂ ਵੀ ਗਰਮੀ ਗਰਮੀ ਵੈਨਕੂਵਰ ਕਹਿੰਦਾ, ਗਰਮੀ ਗਰਮੀ ਵੈਨਕੂਵਰ, ਪਤਾ ਨਹੀਂ ਸਰਦੀ ਚ ਟੋਰਾਂਟੋ ਟਿਕਾਣਾ ਕਹਿੰਦਾ, ਕੈਨੇਡਾ ਕੈਨੇਡਾ ਜਾਣਾ।
ਜੇ ਤੂੰ ਕੱਢਿਆ ਗੇੜਾ ਪ੍ਰੀਤ ਮੈਂ, ਤੂੰ ਕੱਢਿਆ ਗਾ ਗੇੜਾ ਮੈਂ ਬਾਹਰੇ? ਨਹੀਂ, ਤੂੰ ਕੱਢਿਆ ਗੇੜਾ ਬਾਹਰੇ?
ਨਾ ਨਾ ਬਾਈ,
ਮੈਂ ਕਿਹਾ ਉਹੀ ਗੇੜਾ ਸ਼ੌਂਕੀ ਤੌਰ ਤੇ ਹੀ, ਹੋਰ ਕਿਆ ਸੀ।
ਵਧੀਆ ਨਹੀਂ ਲੱਗਦਾ ਜੀ ਨੇ। ਸ਼ੌਂਕੀ ਤੌਰ ਤੇ ਇੱਥੇ ਸੇਵਾ ਕੌਣ ਕਰੂ ਲੋਕਾਂ ਦੀ?
ਉਹ ਫਿਰ 10-20 ਦਿਨਾਂ ਦਾ ਕੀ ਹੁੰਦਾ,
ਮਰੀਜ਼ ਆਪਣੇ 10-20 ਦਿਨਾਂ ਚ ਹਿੱਲ ਜਾਣਗੇ ਸਾਰਾ ਟਾਂਚਾ, ਬਹਾਨਾ ਹੀ ਭਾਲਦੇ ਨੇ ਉਹ ਤਾਂ।
ਵੀ ਬੰਦਾ ਤਾਂ ਗਿਆ।
ਮਿੱਤਰੋ, ਬੋਰੀਆਂ ਵੀ ਚੋਤੀਆਂ, ਝੋਲੇ ਵੀ ਧੋਤੇ, ਮੋਟਰ ਦਾ ਲਾਹਾ ਲੈ ਲਿਆ, ਗੁਆਂਢੀਆਂ ਦੇ ਚੱਲੀ ਜਾਂਦੀ ਸੀ। ਅਸੀਂ ਕਿਹਾ ਫਿਰ ਧੋ ਕੀ ਧਾਰਾਂ ਤਾਂ ਧੋ ਕੀ ਲੋਟ ਰਹਿੰਦੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੰਮ ਖਰਾਬ ਹੋ ਜਾਣਾ। ਰੇਹ ਸੁੱਟ ਕੇ ਆ ਗਏ ਜੀ ਮਿੱਤਰੋ ਆਪਣੇ ਘਰ ਕੋਲੇ। ਫਿਰ ਇੱਥੇ ਦੇਖਦੇ ਆ ਆਪਣੇ ਗੁੱਲੀ ਡੰਡਾ ਕਿਵੇਂ ਆ। ਮਿੱਤਰੋ, ਆਪਣੇ ਤਾਂ ਬਚਤ ਰਹੇਗੀ ਫਿਰ ਗੁੱਲੀ ਡੰਡੇ ਦੀ, ਬਚਤ ਹੀ ਆ ਫਿਰ, ਹੈ ਨਹੀਂਗਾ ਮਿੱਤਰੋ। ਵਧਾਈਆਂ ਹੋ ਗਈਆਂ ਆਪਾਂ ਨੂੰ।
ਗੁੱਲੀ ਡੰਡਾ ਵੀ ਬਈ ਖੁਸ਼ਕ ਬੀਜ ਚ ਨਹੀਂ ਹੁੰਦਾ ਹੁੰਦਾ, ਘੱਟ ਹੁੰਦਾ।
ਫਿਰ ਜਾ ਦਵਾਈ ਕੰਮ ਕਰ ਗਈ ਚਾਚਾ ਉਹਦੀ, ਆਪਾਂ ਮਾਰਤੀ ਸੀ ਨਾ ਅਸੀਂ ਉਹਦੀ ਕੋਰਤੀ ਮਾਰੀ ਵੀ ਪਾਲੇ ਸ਼ੌਂਕ ਨਾਲ ਸੀ ਜਿਹਨੇ
ਹੁਣ ਤਾਂ ਕਹਿੰਦਾ ਸੀ ਜਮਾ, ਹੁਣ ਕਿਉਂ ਕਹਾਈ ਜਾਂਦਾ ਫੋਨ?
ਉਹ ਸ਼ੌਂਕ ਨਾਲ ਹੀ ਉਹ। ਮਿੱਤਰੋ, ਆਪਾਂ ਬਾਗੇ ਸੀ ਕੰਮ ਆ, ਤਾਂ ਕਰਕੇ ਆਪਾਂ ਨੂੰ ਹੋ ਗਿਆ ਸੀ ਹਨੇਰਾ, ਹਨੇਰੇ ਹੋਏ ਆਏ ਸੀ। ਤੇ ਹੁਣ ਕਰਕੇ ਆ ਟਾਈਮ ਆਪਾਂ ਬਲੌਗ ਜਾ ਡੈਟ ਤੇ ਉਹ ਦੂਜਾ ਬਲੌਗ ਪਾ ਕੇ ਆਉਣੇ ਉੱਧਰ ਜਾ ਕੇ। ਤਾਂ ਕਰਕੇ ਮਿੱਤਰੋ ਬਣੇ ਰਿਹਾ ਕਰੋ ਸਾਡੇ ਬਲੌਗਾਂ 'ਚ, ਠੀਕ ਹੈ। ਬਲੌਗ 10 ਕੁ ਮਿੰਟਾਂ ਦਾ ਆਪਾਂ ਤਾਂ ਬਣਾ ਦਿੰਦੇ ਹਾਂ, ਫਿਰ ਬਾਹਲਾ ਵੱਡਾ ਹੋ ਜਾਣਾ ਯਾਰ 20 ਮਿੰਟਾਂ ਦਾ। ਆਏ ਆ ਬਾਈ ਕਹਾਣੀ, ਬਣੇ ਰਿਹਾ ਕਰੋ ਯਾਰ ਆਪਣੇ ਬਲੌਗਾਂ 'ਚ, ਗਰਦ ਕੱਢਦੇ।